ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ਼੍ਰੀ ਅਕਾਲ, ਰਾਮ। ਦੋਸਤੋ, ਜਿਵੇਂ ਕਿ ਹੁਣ ਆਪਣੇ ਤੂੜੀ ਨਵੀਂ ਆ ਰਹੀ ਆ, ਕਿਉਂਕਿ ਇਸ ਵਾਰ ਲਾਂਗੇ ਥੋੜ੍ਹੇ ਜਿਹੇ ਜ਼ਿਆਦਾ ਸਲਾਬੇ ਨੇ। ਦੋਸਤੋ, ਮੈਂ ਤਾਂ ਇਹੀ ਸਲਾਹ ਦੇਊਂਗਾ, ਜਿਸ ਵੀ ਵੀਰ ਕੋਲੇ ਪੁਰਾਣੀ ਤੂੜੀ ਆ, ਉਹਦੀਆਂ ਪੰਦਰਾਂ ਤੋਂ ਵੀਹ ਪੰਡਾਂ ਕੱਢ ਕੇ ਅਲੱਗ ਰੱਖ ਲਓ, ਕਿਉਂਕਿ ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਪੁਰਾ ਨਵੀਂ ਤੂੜੀ ਹੋਊਗੀ ਉਹ ਥੋੜ੍ਹੀ ਜਿਹੀ ਸੁੱਕ ਜੂਗੀ ਅਤੇ ਉਸ ਟਾਈਮ ਤੱਕ ਉਹਦੇ ਨਾਲ ਪੰਦਰਾਂ ਤੋਂ ਵੀਹ ਪੰਡਾਂ ਨਾਲ ਮਹੀਨਾ ਟਾਈਮ ਪਾਸ ਹੋ ਜੂਗਾ। ਅਤੇ ਜਿਵੇਂ ਕਿ ਨਵੀਂ ਤੂੜੀ ਆਊਗੀ, ਸਲਾਬੇ ਲਾਂਗੇ ਦੇ ਕਾਰਨ ਜਿਹੜੀ ਤੂੜੀ ਹੋਊਗੀ ਉਹ ਪਸ਼ੂਆਂ ਦੇ ਮੂੰਹ ਦੇ ਵਿੱਚ ਛਾਲੇ ਵਗੈਰਾ ਜਾਂ ਛਿੱਲ ਦਿੰਦੀ ਹੈ, ਜਿਹਨੂੰ ਜ਼ਖਮ ਵੀ ਕਹਿ ਦਿੰਦੇ ਆਪਾਂ, ਜ਼ਖਮ ਵਗੈਰਾ ਵੀ ਕਰ ਦਿੰਦੀ ਹੈ, ਜਿਹਦੇ ਨਾਲ ਮੂੰਹ ਦੇ ਰਾਹੀਂ ਖੂਨ ਵੀ ਆਉਣਾ ਸ਼ੁਰੂ ਹੋ ਜਾਊਗਾ। ਕਈ ਵਾਰ ਨਵੀਂ ਤੂੜੀ ਦੇ ਵਿੱਚ ਗਰਦਾ ਹੋਣ ਦੇ ਕਾਰਨ ਵੀ ਪਸ਼ੂਆਂ ਨੂੰ ਬੰਨ ਦੀ ਸ਼ਿਕਾਇਤ ਦਾ ਵੀ ਸਮੱਸਿਆ ਆ ਸਕਦੀ ਆ। ਅਤੇ ਇਸੇ ਕਰਕੇ ਆਪਾਂ ਇਹੀ ਸਲਾਹ ਦਿੰਦੇ ਹਾਂ, ਜਿੰਨੀ ਕੁ ਜਾਣਕਾਰੀ ਰੱਖਦੇ ਹਾਂ, ਕਿ ਪੁਰਾਣੀ ਤੂੜੀ ਹੀ ਕੱਢ ਕੇ ਬਾਹਰ ਰੱਖ ਲੈਣੀ ਚਾਹੀਦੀ ਆ, ਕਿਉਂਕਿ ਨਾਲ ਤਾਂ ਆਪਣੀ ਪੁਰਾਣੀ ਤੂੜੀ ਦੇ ਵਿੱਚ ਜਿਹੜੀ ਆ ਉਹਨੂੰ ਆਪਾਂ ਸੰਨੀ ਜਾਂ ਅਚਾਰ ਦੇ ਵਿੱਚ ਰਲਾ ਕੇ ਦੇ ਸਕਦੇ ਆ ਇਹਨਾਂ ਨੂੰ। ਅਤੇ ਨਾਲ ਹੀ ਦੋਸਤੋ, ਮੈਂ ਇੱਕ ਚੀਜ਼ ਥੋੜ੍ਹੀ ਜਿਹੀ ਹੋਰ ਜਾਣਕਾਰੀ ਦੇਊਂਗਾ। ਜਿਨ ਜਦੋਂ ਆਪਾਂ ਨਵੀਂ ਤੂੜੀ ਪਾਉਣੀ ਹੈ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਸ਼ੂ ਦਾ ਨਮਕ ਅਤੇ ਮਿੱਠਾ ਸੋਡੇ ਦੀ ਮਾਤਰਾ ਜ਼ਰੂਰ ਵਧਾ ਦੇਣੀ ਚਾਹੀਦੀ ਆ, ਕਿਉਂਕਿ ਨਮਕ ਨਾਲ ਜਿਹੜਾ ਪਸ਼ੂ ਨੇ ਤੂੜੀ ਵਗੈਰਾ ਖਾਧੀ ਆ ਉਹਨੂੰ ਹਾਜ਼ਮ, ਅਤੇ ਮਿੱਠੇ ਸੋਡੇ ਨਾਲ ਉਹਨੂੰ ਗਾਲ ਕੇ ਜਲਦੀ ਤੋਂ ਜਲਦੀ ਗੋਬਰ ਰਾਹੀਂ ਬਾਹਰ ਕੱਢ ਦੂਗੀ, ਜਿਹਦੇ ਕਾਰਨ ਕਿ ਪਸ਼ੂਆਂ ਨੂੰ ਬੰਨ ਦੀ ਸ਼ਿਕਾਇਤ ਨਹੀਂ ਆਊਗੀ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ।